ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਅੱਜ ਤੁਹਾਨੂੰ ਬਨਾਰਸੀ ਵਿੱਚ ਕਲੈਕਸ਼ਨ ਦਿਖਾਵਾਂਗੇ। ਜਿੱਦਾਂ ਕਿ ਹੁਣ ਬਨਾਰਸੀ ਸੂਟ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਆ, ਇਹਦੇ ਵਿੱਚ ਬਹੁਤ ਹੀ ਡਿਫਰੈਂਟ ਡਿਫਰੈਂਟ ਡਿਜ਼ਾਈਨਸ ਆ ਚੁੱਕੇ ਆ। ਤੁਸੀਂ ਆਪਣੇ ਅਕੋਰਡਿੰਗ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਜਿਹੜਾ ਬਨਾਰਸੀ ਵਿੱਚ ਸੂਟ ਹੋਏਗਾ, ਉਹਦੇ ਨਾਲ ਦਾ ਸੇਮ ਡਿਜ਼ਾਈਨ ਜਿਹੜਾ ਆਪਣਾ ਦੁਪੱਟੇ 'ਚ ਹੋਏਗਾ ਔਰ ਦੁਪੱਟਾ ਵੀ ਬਨਾਰਸੀ ਦਾ ਹੀ ਹੋਏਗਾ। ਫੈਬਰਿਕ ਜਿਹੜਾ ਬਹੁਤ ਵਧੀਆ, ਫੈਬਰਿਕ ਦੀ ਗਰੰਟੀ ਹੈ। ਬਾਕੀ ਤੁਸੀਂ ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰਕੇ ਦਿੱਤੇ ਹੋਏ ਨੰਬਰ 'ਤੇ ਸਕਰੀਨਸ਼ਾਟ ਭੇਜ ਕੇ ਆਰਡਰ ਪਲੇਸ ਕਰ ਸਕਦੇ ਹੋ। ਇਹ ਸਪੈਸ਼ਲੀ ਕਰਵਾ ਚੌਥ ਦੇ ਲਈ ਵੀ ਆ ਔਰ ਪਾਰਟੀ ਵੀਅਰ ਵੀ ਆ। ਜਿਹੜੀਆਂ ਭੈਣਾਂ ਅੱਜ ਕੱਲ੍ਹ ਡਾਰਕ ਕਲਰ ਪਸੰਦ ਕਰਦੀਆਂ, ਉਹ ਕਰਵਾ ਚੌਥ 'ਤੇ ਵੀ ਲਈ ਬਾਏ ਕਰ ਸਕਦੀਆਂ, ਕਿਉਂਕਿ ਆਪਣੇ ਕੋਲ ਲਾਈਟ ਡਾਰਕ ਹਰੇਕ ਕਲਰ ਅਵੇਲੇਬਲ ਆ। ਜੋ ਵੀ ਲੇਡੀਜ਼ ਜਾਂ ਫਿਰ ਗਰਲਿਸ਼ ਲੁੱਕ ਆ ਜਾਂ ਫਿਫਟੀ ਪਲੱਸ, ਹਰੇਕ ਏਜ ਦੇ ਲਈ ਇਹ ਪੋਸੀਬਲ ਹੈਗਾ ਆ। ਸੈਕਿੰਡਲੀ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਕਿਸੇ ਟਾਈਪ ਦਾ ਸੂਟ ਸਟਿਚ ਕਰਾਉਣਾ ਚਾਹੁੰਦੇ ਆ, ਸਟਿਚਿੰਗ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਅਨਸਟਿਚ ਬਾਈ ਕਰਨਾ ਚਾਹੁੰਦੇ ਆ, ਤਾਂ ਆਪਣੇ ਕੋਲੋਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਬਾਕੀ ਜੀ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਸੈਕਿੰਡਲੀ, ਆਲ ਓਵਰ ਪੰਜਾਬ ਕਿਤੇ ਵੀ ਤੁਸੀਂ ਬੈਠੇ ਆ ਤਾਂ ਆਪਣਾ ਆਰਡਰ ਪਲੇਸ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ।